ਦਿਨ ਸੀ 30 ਜੁਲਾਈ 2010 ਦਾ। ਜਗ੍ਹਾ ਸੀ ਚੰਡੀਗੜ੍ਹ ਦਾ 28 ਸੈਕਟਰ। ਇੱਥੋਂ ਦੀ ਰਹਿਣ ਵਾਲੀ ਸੀ ਨੇਹਾ, ਜਿਸ ਦੀ ਉਮਰ ਸੀ 21 ਸਾਲ, ਜੋ ਕਿ MBBS ਦੀ ਕੋਚਿੰਗ ਲੈ ਰਹੀ ਸੀ। ਰੋਜ਼ ਦੀ ਤਰ੍ਹਾਂ ਇਹ ਸ਼ਾਮ ਨੂੰ ਘਰੋਂ 7 ਵਜੇ ਦੇ ਕਰੀਬ ਨਿਕਲੀ ਸੀ ਤੇ ਆਮ ਤੌਰ ਤੇ ਇਹ 9 ਵਜੇ ਦੇ ਕਰੀਬ ਵਾਪਸ ਆ ਜਾਂਦੀ ਸੀ, ਪਰ ਇਸ ਦਿਨ ਉਹ ਵਾਪਸ ਘਰ ਨਹੀਂ ਆਈ। ਜਦੋਂ 9 ਵਜੇ ਤੱਕ ਉਹਨਾਂ ਦੀ ਕੁੜੀ ਨਹੀਂ ਪਹੁੰਚੀ ਤਾਂ ਉਹਨਾਂ ਨੇ ਉਹਦੇ ਫੋਨ ਦੇ ਉੱਤੇ ਫੋਨ ਕਰਨਾ ਸ਼ੁਰੂ ਕਰ ਦਿੱਤਾ, ਪਰ ਇਹਦਾ ਫੋਨ ਵੀ ਸਵਿਚ ਆਫ ਹੋ ਚੁੱਕਿਆ ਸੀ। ਹੁਣ ਘਰ ਵਾਲਿਆਂ ਨੇ ਥੱਕ ਹਾਰ ਕੇ ਪਹਿਲਾਂ ਤਾਂ ਆਪਣੇ ਆਪ ਹੀ ਨੇਹਾ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਉਹਨਾਂ ਨੇ ਕੋਚਿੰਗ ਸੈਂਟਰ ਵਿੱਚ ਜਾ ਕੇ ਪਤਾ ਕੀਤਾ, ਉਹਦੇ ਦੋਸਤਾਂ ਕੋਲੋਂ ਪਤਾ ਕੀਤਾ, ਪਰ ਕਿਤਿਓਂ ਵੀ ਨੇਹਾ ਦਾ ਕੁਝ ਪਤਾ ਨਹੀਂ ਚੱਲਿਆ। ਇਸ ਤੋਂ ਬਾਅਦ ਫਿਰ ਇਹ ਚੰਡੀਗੜ੍ਹ ਦੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਪੁੱਜੇ ਤੇ ਨੇਹਾ ਦੀ ਲਾਪਤਾ ਹੋਣ ਦੀ ਰਿਪੋਰਟ ਲਿਖਾ ਦਿੱਤੀ। ਪਰ ਇਹਨਾਂ ਨੇ ਆਪਣੀ ਵੀ ਤਲਾਸ਼ ਛੱਡੀ ਨਹੀਂ ਤੇ ਉਹ ਵੀ ਇੱਧਰ-ਉੱਧਰ ਨੇਹਾ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹੀ ਰਹੇ। ਅਗਲੇ ਦਿਨ ਹੀ ਇਹਨਾਂ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ, ਜਦੋਂ ਬੱਸ ਸਟੈਂਡ ਦੇ ਕੋਲ ਨੇਹਾ ਦੀ ਸਕੂਟੀ ਖੜੀ ਇਹਨਾਂ ਨੂੰ ਮਿਲੀ। ਤੇ ਡਰਾਉਣ ਵਾਲੀ ਸਭ ਤੋਂ ਗੱਲ ਇਹ ਸੀ ਕਿ ਇਹ ਜਿਹੜੀ ਸਕੂਟੀ ਖੜੀ ਹੋਈ ਸੀ, ਇਹਦੇ ਉੱਪਰ ਖੂਨ ਦੇ ਛਿੱਟੇ ਲੱਗੇ ਹੋਏ ਸਨ। ਹੁਣ ਘਰ ਵਾਲਿਆਂ ਨੇ ਇਸ ਸਕੂਟੀ ਦੇ ਲਾਗੇ ਚਾਗੇ ਜਿਹੜਾ ਏਰੀਆ ਸੀ, ਜਦੋਂ ਇਹਦੀ ਜਾਂਚ ਪੜਤਾਲ ਕੀਤੀ, ਛਾਣਬੀਨ ਕੀਤੀ, ਤਾਂ ਇਹਨਾਂ ਨੂੰ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਝਾੜੀਆਂ ਦੇ ਵਿੱਚ ਨੇਹਾ ਦੀ ਬੋਡੀ ਪਈ ਹੋਈ ਦਿਖਾਈ ਦਿੱਤੀ। ਬੋਡੀ ਜਿਹੜੀ ਸੀ ਉਹ ਪੂਰੀ ਤਰ੍ਹਾਂ ਖੂਨ ਦੇ ਨਾਲ ਲੱਥਪੱਥ ਸੀ ਤੇ ਬਿਨਾਂ ਕੱਪੜਿਆਂ ਤੋਂ ਪਈ ਹੋਈ ਸੀ। ਘਰ ਵਾਲਿਆਂ ਨੇ ਨੇਹਾ ਦੀ ਬੋਡੀ ਨੂੰ ਚੱਕਿਆ ਤੇ ਸਿੱਧਾ PGI ਦੇ ਵਿੱਚ ਲੈ ਕੇ ਚਲੇ ਗਏ, ਪਰ PGI ਦੇ ਡਾਕਟਰਾਂ ਨੇ ਨੇਹਾ ਨੂੰ ਮ੍ਰਿਤ ਐਲਾਨ ਕਰ ਦਿੱਤਾ, ਯਾਨੀ ਕਿ ਇੱਥੇ ਨੇਹਾ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮਰ ਚੁੱਕੀ ਸੀ। ਉਹਦੇ ਸਿਰ ਦੇ ਉੱਤੇ ਕੋਈ ਭਾਰੀ ਚੀਜ਼ ਦੇ ਨਾਲ ਵਾਰ ਕੀਤਾ ਗਿਆ ਸੀ ਤੇ ਗਲਾ ਘੁੱਟਣ ਦੇ ਨਾਲ ਉਹਦੇ ਗਲੇ ਦੇ ਉੱਤੇ ਨਿਸ਼ਾਨ ਵੀ ਪਏ ਹੋਏ ਸਨ ਤੇ ਉਹਦੇ ਪ੍ਰਾਈਵੇਟ ਅੰਗਾਂ ਦੇ ਉੱਤੇ ਵੀ ਕਾਫੀ ਨਿਸ਼ਾਨ ਸਨ, ਜਿਵੇਂ ਇਹਨਾਂ ਦੇ ਨਾਲ ਕਿਸੇ ਨੇ ਛੇੜਖਾਨੀ ਕੀਤੀ ਹੋਵੇ। ਬੋਡੀ ਨੂੰ ਵੇਖਣ ਤੋਂ ਇਹੀ ਲੱਗ ਰਿਹਾ ਸੀ ਕਿ ਨੇਹਾ ਦੇ ਨਾਲ ਪਹਿਲਾਂ ਬਲਾਤਕਾਰ ਹੋਇਆ ਹੈ ਤੇ ਉਸ ਤੋਂ ਬਾਅਦ ਇਹਦਾ ਕਿਸੇ ਨੇ ਕਤਲ ਕਰ ਦਿੱਤਾ। ਪੁਲਿਸ ਨੇ ਬੋਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਨੇਹਾ ਦੀ ਬੋਡੀ ਦੇ ਉੱਤੇ ਉਸ ਦਰਿੰਦੇ ਦੇ DNA ਵੀ ਪੁਲਿਸ ਵਾਲਿਆਂ ਨੂੰ ਮਿਲੇ, ਜੋ ਕਿ ਪੁਲਿਸ ਵਾਲਿਆਂ ਨੇ ਆਪਣੇ ਕੋਲ ਕਲੈਕਟ ਕਰਕੇ ਰੱਖ ਲਏ। ਹੁਣ ਕਈ ਦਿਨ ਲੰਘ ਗਏ, ਕਈ ਮਹੀਨੇ ਲੰਘ ਗਏ, ਕਈ ਸਾਲ ਲੰਘ ਗਏ, ਪਰ ਇਹ ਦਰਿੰਦਾ ਪੁਲਿਸ ਦੇ ਹੱਥੇ ਨਹੀਂ ਚੜ੍ਹਿਆ। ਇਸ ਕੇਸ ਨੂੰ ਲੰਘਦੇ ਲੰਘਦੇ 10 ਸਾਲ ਬੀਤ ਗਏ ਤੇ ਚੰਡੀਗੜ੍ਹ ਪੁਲਿਸ ਨੇ ਇਸ ਕੇਸ ਨੂੰ ਹੱਲ ਕਰਨ ਤੋਂ ਆਪਣੇ ਹੱਥ ਖੜੇ ਕਰ ਦਿੱਤੇ। ਪਰ ਦੂਜੇ ਬੰਨੇ ਨੇਹਾ ਦੇ ਘਰ ਵਾਲਿਆਂ ਨੂੰ ਇਹ ਪੂਰਾ ਵਿਸ਼ਵਾਸ ਸੀ ਕਿ ਇੱਕ ਨਾ ਇੱਕ ਦਿਨ ਨੇਹਾ ਦਾ ਕਾਤਲ ਜ਼ਰੂਰ ਫੜਿਆ ਜਾਵੇਗਾ ਤੇ ਉਹਨਾਂ ਦੀ ਕੁੜੀ ਨੂੰ ਇਨਸਾਫ ਮਿਲੇਗਾ। ਹੁਣ ਨੇਹਾ ਦੇ ਮਰਡਰ ਕੇਸ ਨੂੰ ਲੋਕੀ ਭੁੱਲ ਚੁੱਕੇ ਸਨ। ਪੁਲਿਸ ਦੀ ਤਫਤੀਸ਼ ਕਰ ਕਰਕੇ ਪੂਰੀ ਤਰ੍ਹਾਂ ਬਸ ਹੋ ਚੁੱਕੀ ਸੀ। ਕੇਸ ਪੂਰੀ ਤਰ੍ਹਾਂ ਬੰਦ ਹੋ ਚੁੱਕਿਆ ਸੀ। 12 ਜਨਵਰੀ 2022 ਦਾ ਦਿਨ ਸੀ। ਚੰਡੀਗੜ੍ਹ ਦੇ ਇੱਕ ਜੰਗਲ ਦੇ ਵਿੱਚ ਉਸੇ ਤਰ੍ਹਾਂ ਹੀ ਇੱਕ ਹੋਰ ਵਾਰਦਾਤ ਹੋਈ। ਇਸ ਜੰਗਲ ਦੇ ਵਿੱਚੋਂ ਇੱਕ 40 ਸਾਲ ਦੀ ਔਰਤ ਦੀ ਲਾਸ਼ ਮਿਲੀ। ਇਹ ਲਾਸ਼ ਵੀ ਪੂਰੀ ਤਰ੍ਹਾਂ ਨੰਗੀ ਹਾਲਤ ਦੇ ਵਿੱਚ ਮਿਲੀ ਸੀ। ਔਰਤ ਦੇ ਨਿੱਜੀ ਅੰਗਾਂ ਨੂੰ ਕਾਤਲ ਨੇ ਜਾਂ ਫਿਰ ਇਸ ਦਰਿੰਦੇ ਨੇ ਪੂਰੀ ਤਰ੍ਹਾਂ ਨੋਚ-ਨੋਚ ਕੇ ਖਾਧਾ ਸੀ। ਇਸ ਔਰਤ ਦੇ ਹੱਥ ਪੈਰ ਪੂਰੀ ਤਰ੍ਹਾਂ ਬੰਨੇ ਹੋਏ ਸਨ ਤੇ ਮੂੰਹ ਦੇ ਵਿੱਚ ਕੱਪੜਾ ਤੁੰਨਿਆ ਹੋਇਆ ਸੀ।
ਇਸ ਲਾਸ਼ ਨੂੰ ਵੇਖਣ ਤੋਂ ਇਹੀ ਲੱਗ ਰਿਹਾ ਸੀ ਕਿ ਇਹ ਵੀ ਮਾਮਲਾ ਉਸੇ ਤਰ੍ਹਾਂ ਦਾ ਹੀ ਸੀ, ਜਿਸ ਤਰ੍ਹਾਂ ਪਹਿਲਾਂ ਨੇਹਾ ਦੇ ਨਾਲ ਦੁਸ਼ਕਰਮ ਕੀਤਾ ਗਿਆ ਸੀ ਤੇ ਫਿਰ ਉਸ ਤੋਂ ਬਾਅਦ ਕਤਲ ਕੀਤਾ ਗਿਆ ਸੀ। ਇਸ ਔਰਤ ਦੀ ਪਹਿਚਾਣ ਮਨਦੀਪ ਕੌਰ ਦੇ ਨਾਂ ਵਜੋਂ ਹੋਈ। ਉਹਦੇ ਪਤੀ ਨੇ ਦੱਸਿਆ ਕਿ 11 ਜਨਵਰੀ ਨੂੰ ਉਹ ਤੇ ਉਹਦੀ ਪਤਨੀ ਦੋਨੇ ਜਾਣੇ ਬਾਜ਼ਾਰ ਆਏ ਸਨ, ਪਰ ਸ਼ੋਪਿੰਗ ਕਰਦੇ ਕਰਦੇ ਜਦੋਂ ਉਹਦੀ ਪਤਨੀ ਨੇ ਦੇਖਿਆ ਕਿ ਉਹਦੇ ਪਰਸ ਦੇ ਵਿੱਚ ਸਿਰਫ 250 ਰੁਪਈਆ ਹੀ ਹੈ, ਇਸ ਲਈ ਇਹਦਾ ਘਰ ਜਿਹੜਾ ਲਾਗੇ ਹੀ ਪੈਂਦਾ ਸੀ ਤੇ ਇਹਨੇ ਆਪਣੀ ਪਤਨੀ ਨੂੰ ਬਾਜ਼ਾਰ ਦੇ ਵਿੱਚ ਛੱਡ ਕੇ ਘਰੋਂ ਪੈਸੇ ਲੈਣ ਲਈ ਚਲਾ ਗਿਆ। ਪਰ ਜਦੋਂ ਵਾਪਸ ਆ ਕੇ ਇਹਨੇ ਵੇਖਿਆ ਤਾਂ ਇਹਦੀ ਪਤਨੀ ਮਨਦੀਪ ਕੌਰ ਬਾਜ਼ਾਰ ਦੇ ਵਿੱਚ ਨਹੀਂ ਸੀ। ਹੁਣ ਥੱਕ ਹਾਰ ਕੇ ਜਦੋਂ ਮਨਦੀਪ ਕੌਰ ਨਹੀਂ ਮਿਲੀ ਤਾਂ ਇਹਨੇ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਲਿਖਾਈ। ਮਾਮਲਾ ਇਹ ਵੀ ਪੂਰਾ ਸੈਂਸਿਟਿਵ ਸੀ ਤੇ 12 ਸਾਲ ਪਹਿਲੇ ਨੇਹਾ ਦਾ ਜਿਹੜਾ ਕਤਲ ਹੋਇਆ ਸੀ, ਸੇਮ ਟੂ ਸੇਮ ਇਸੇ ਤਰ੍ਹਾਂ ਹੀ ਹੋਇਆ ਸੀ। ਪੁਲਿਸ ਵਾਲਿਆਂ ਨੇ ਮਨਦੀਪ ਕੌਰ ਦੀ ਬੋਡੀ ਤੋਂ ਇਸ ਦਰਿੰਦੇ ਦੇ DNA collect ਕਰਕੇ ਰੱਖ ਲਏ, ਪਰ ਟਾਈਮ ਬੀਤਦਾ ਗਿਆ ਤੇ ਇਹ ਵੀ ਨੇਹਾ ਦੇ ਕੇਸ ਵਾਂਗੂ ਇਹ ਕੇਸ ਵੀ ਅਣਸੁਲਝਾ ਹੀ ਰਹਿ ਗਿਆ। ਚੰਡੀਗੜ੍ਹ ਪੁਲਿਸ ਨੇ ਇਸ ਕੇਸ ਨੂੰ ਵੀ ਹੱਲ ਕਰਨ ਤੋਂ ਆਪਣੇ ਹੱਥ ਖੜ੍ਹੇ ਕਰ ਦਿੱਤੇ। ਲਗਾਤਾਰ 2 ਸਾਲ ਬੀਤ ਗਏ, ਪੁਲਿਸ ਵਾਲਿਆਂ ਨੂੰ ਇਸ ਕੇਸ ਦੇ ਵਿੱਚ ਵੀ ਕਾਤਲ ਦੇ ਬਾਰੇ ਕੋਈ ਵੀ ਸੁਰਾਗ ਨਹੀਂ ਮਿਲਿਆ। ਫਿਰ 2024 ਦੇ ਵਿੱਚ ਚੰਡੀਗੜ੍ਹ ਦੀ ਐਸਐਸਪੀ ਕੰਵਰਜੀਤ ਕੌਰ ਨੇ ਆਪਣੇ ਇਲਾਕੇ ਦੇ ਵਿੱਚ ਜਿਹੜੇ ਪੈਂਡਿੰਗ ਕੇਸ ਸਨ, ਉਹਨਾਂ ਦੀ ਫਾਈਲ ਮੰਗਵਾਈ। ਜਦੋਂ ਇਹ ਦੋਨੇ ਫਾਈਲਾਂ ਮੈਡਮ ਦੇ ਕੋਲ ਆਈਆਂ ਤਾਂ ਮੈਡਮ ਨੇ ਸੋਚਿਆ ਕਿ ਸਭ ਤੋਂ ਪਹਿਲਾਂ ਇਹਨਾਂ ਕੇਸਾਂ ਨੂੰ ਹੱਲ ਕੀਤਾ ਜਾਵੇ, ਕਿਉਂਕਿ ਮੈਡਮ ਨੇ ਦੇਖਿਆ ਸੀ ਕਿ ਇਹ ਜਿਹੜਾ 12 ਸਾਲ ਪਹਿਲਾਂ ਇੱਕ ਕੇਸ ਹੋਇਆ ਸੀ ਨੇਹਾ ਦਾ ਤੇ ਇਹ ਜਿਹੜਾ ਹੁਣ ਕੇਸ ਹੋਇਆ ਸੀ ਮਨਦੀਪ ਕੌਰ ਦਾ, ਇਹ ਦੋਨੇ ਹੀ ਸੇਮ ਲੱਗ ਰਹੇ ਸਨ। ਇਹਨਾਂ ਦੇ ਵਿੱਚ ਜਿਹੜਾ ਕਾਤਲ ਸੀ ਜਾਂ ਫਿਰ ਉਹ ਦਰਿੰਦਾ ਸੀ, ਉਹ ਇੱਕ ਹੀ ਬੰਦਾ ਲੱਗ ਰਿਹਾ ਸੀ। ਹੁਣ ਪੁਲਿਸ ਵਾਲਿਆਂ ਨੇ ਇਹ ਦੋਨਾਂ ਕੇਸਾਂ ਨੂੰ ਪ੍ਰਾਇਓਰਟੀ ਦੇ ਆਧਾਰ ਤੇ ਹੱਲ ਕਰਨ ਦੇ ਬਾਰੇ ਸੋਚਿਆ। ਜਿੱਥੇ ਇਹ ਘਟਨਾ ਹੋਈ ਸੀ, ਉਸ ਘਟਨਾ ਦੇ ਲਾਗੇ ਚਾਗੇ ਜਿੰਨੀਆਂ ਵੀ ਬਸਤੀਆਂ ਪੈਂਦੀਆਂ ਸਨ, ਉੱਥੇ ਜਾ ਜਾ ਕੇ ਡੋਰ ਟੂ ਡੋਰ ਕੱਲੇ-ਕੱਲੇ ਬੰਦੇ ਕੋਲੋਂ ਪੁੱਛਗਿੱਛ ਕੀਤੀ ਗਈ। ਹੁਣ ਪੁਲਿਸ ਵਾਲਿਆਂ ਨੇ ਜਿਹੜੀਆਂ ਲੋਕਾਂ ਦੁਆਰਾ ਦੱਸੀਆਂ ਜਾਂਦੀਆਂ ਗੱਲਾਂ ਬਾਤਾਂ, ਉਹਨਾਂ ਦੇ ਆਧਾਰ ਦੇ ਉੱਤੇ ਪੁਲਿਸ ਵਾਲਿਆਂ ਨੂੰ ਇਹ ਪਤਾ ਲੱਗ ਗਿਆ ਕਿ ਜਿਹੜਾ ਕਾਤਲ ਸੀ, ਉਹ 18 ਤੋਂ 40 ਸਾਲ ਦੇ ਵਿੱਚ ਵਿੱਚ ਸੀ ਤੇ ਉਹਦੀ ਹਾਈਟ 5 ਫੁੱਟ 5 ਇੰਚ ਤੋਂ ਲੈ ਕੇ 10 ਇੰਚ ਦੇ ਵਿੱਚ ਸੀ। ਹੁਣ ਹੈਰਾਨੀ ਵਾਲੀ ਗੱਲ ਇਹ ਸੀ ਕਿ ਪੁਲਿਸ ਵਾਲਿਆਂ ਨੇ ਜਿੰਨੇ ਵੀ ਕ੍ਰਿਮੀਨਲ ਬੈਕਗਰਾਉਂਡ ਵਾਲੇ ਇਸ ਇਲਾਕੇ ਦੇ ਵਿੱਚ ਬੰਦੇ ਸਨ, ਜਿਨ੍ਹਾਂ ਦੀ ਹਾਈਟ ਤੇ ਉਮਰ ਉਹਦੇ ਨਾਲ ਮੈਚ ਕਰਦੀ ਸੀ, ਘੱਟ ਤੋਂ ਘੱਟ 100-150 ਬੰਦੇ ਨੂੰ ਇਹਨਾਂ ਪੁਲਿਸ ਵਾਲਿਆਂ ਨੇ ਬੁਲਾ ਕੇ ਉਹਨਾਂ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤੇ ਉਹਨਾਂ ਦੇ DNA test ਵੀ ਕਰਵਾਏ। ਕਰੀਬ 8 ਮਹੀਨੇ ਦੀ ਇਹ ਜਿਹੜੀ ਮਿਹਨਤ ਸੀ, ਆਖਿਰਕਾਰ ਰੰਗ ਲਾ ਹੀ ਗਈ ਤੇ ਜਿਹੜਾ 150 ਬੰਦਿਆਂ ਦਾ DNA test ਕਰਵਾਇਆ ਸੀ, ਇਹਨਾਂ ਦੇ ਵਿੱਚੋਂ ਇੱਕ ਬੰਦੇ ਦਾ ਟੈਸਟ ਮਨਦੀਪ ਕੌਰ ਦੇ ਉੱਤੋਂ ਜਿਹੜੇ DNA ਮਿਲੇ ਸਨ ਉਸ ਦਰਿੰਦੇ ਦੇ, ਉਹਦੇ ਨਾਲ ਬਿਲਕੁਲ ਮੈਚ ਕਰ ਗਿਆ। ਇਹ ਕੋਈ ਚਮਤਕਾਰ ਤੋਂ ਘੱਟ ਨਹੀਂ ਸੀ, ਕਿਉਂਕਿ 2 ਸਾਲਾਂ ਤੋਂ ਜਿਸ ਕਾਤਲ ਨੂੰ ਪੁਲਿਸ ਦਿਨ ਰਾਤ ਲੱਭ ਰਹੀ ਸੀ, ਇਸ ਘਟਨਾ ਵਾਲੀ ਥਾਂ ਤੋਂ ਕੁਝ ਹੀ ਦੂਰੀ ਦੇ ਉੱਤੇ ਇੱਕ ਬਸਤੀ ਸੀ, ਜਿੱਥੋਂ ਦਾ ਇਹ ਬੰਦਾ ਰਹਿਣ ਵਾਲਾ ਸੀ।
ਇਹ ਤਾਂ ਇੱਕ ਪਹਿਲੀ ਕਾਮਯਾਬੀ ਸੀ। ਜਿਹੜਾ 12 ਸਾਲ ਪਹਿਲਾਂ ਨੇਹਾ ਦਾ ਕਤਲ ਹੋਇਆ ਸੀ, ਉਹਦੇ ਵਿੱਚ ਆਖਿਰ ਕਿਹਦਾ ਹੱਥ ਸੀ? ਹੁਣ ਪੁਲਿਸ ਵਾਲਿਆਂ ਨੂੰ ਇੱਥੇ ਇੱਕ ਹੋਰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ 12 ਸਾਲ ਪਹਿਲਾਂ ਨੇਹਾ ਦੇ ਕਤਲ ਕਾਂਡ ਦੇ ਵਿੱਚੋਂ ਜਿਹੜਾ ਸੈਂਪਲ ਕਲੈਕਟ ਕੀਤੇ ਗਏ ਸਨ, ਉਹ ਸੈਂਪਲ ਵੀ ਇਸ ਬੰਦੇ ਦੇ DNA ਦੇ ਨਾਲ ਜਦੋਂ ਮੈਚ ਕੀਤੇ ਗਏ ਤੇ ਇਹ ਸੈਂਪਲ ਵੀ ਪੂਰੀ ਤਰ੍ਹਾਂ ਇਸ ਬੰਦੇ ਦੇ DNA ਦੇ ਨਾਲ ਮੈਚ ਹੋ ਗਏ। ਯਾਨੀ ਕਿ ਇਸ ਤੋਂ ਇਹ ਸਾਬਿਤ ਹੋ ਗਿਆ ਕਿ ਇਹ ਬੰਦਾ ਜਿਹੜਾ ਵੀ ਸੀ, ਇਸ ਬੰਦੇ ਨੇ 14 ਸਾਲ ਪਹਿਲਾਂ ਨੇਹਾ ਦਾ ਕਤਲ ਕੀਤਾ ਸੀ ਤੇ ਹੁਣ ਮਨਦੀਪ ਕੌਰ ਦਾ ਵੀ ਇਹਨੇ ਹੀ ਕਤਲ ਕੀਤਾ ਸੀ। ਇਹ ਬੰਦਾ ਚੰਡੀਗੜ੍ਹ ਦੇ ਸ਼ਾਹਪੁਰ ਕਲੋਨੀ ਦਾ ਰਹਿਣ ਵਾਲਾ ਸੀ, ਜਿਹਦਾ ਨਾਮ ਸੀ ਮੋਨੂ। ਮੋਨੂ ਇੱਕ ਪੇਸ਼ੇ ਵਜੋਂ ਟੈਕਸੀ ਡਰਾਈਵਰ ਸੀ, ਜਿਹਦੀ ਉਮਰ ਲਗਭਗ 28 ਤੋਂ 30 ਸਾਲ ਦੀ ਸੀ। ਇਹ ਇੱਕ ਬਹੁਤ ਹੀ ਵੱਡਾ ਸ਼ਰਾਬੀ ਵੀ ਸੀ। ਪਰ ਪੁਲਿਸ ਵਾਲਿਆਂ ਦੇ ਅੱਗੇ ਸਭ ਤੋਂ ਵੱਡੀ ਚੁਣੌਤੀ ਹੁਣ ਇਹ ਆਈ ਕਿ ਇਹ ਬੰਦਾ ਮੋਨੂ ਕੁਮਾਰ ਜਿਹੜਾ ਸੀ, ਉਹ ਚੰਡੀਗੜ੍ਹ ਛੱਡ ਕੇ ਜਾ ਚੁੱਕਿਆ ਸੀ ਤੇ ਦੂਜੀ ਗੱਲ, ਇਹਦੇ ਕੋਲ ਨਾ ਤੇ ਕੋਈ ਫੋਨ ਸੀ ਤੇ ਨਾ ਹੀ ਇਹਦਾ ਕੋਈ ਬੈਂਕ ਅਕਾਊਂਟ ਸੀ ਜਿਸ ਤੋਂ ਪੁਲਿਸ ਵਾਲੇ ਇਹਨੂੰ ਟਰੇਸ ਕਰ ਸਕਣ। ਪਰ ਇੰਨਾ ਜ਼ਰੂਰ ਪਤਾ ਲੱਗ ਗਿਆ ਸੀ ਕਿ ਮੋਨੂ ਕੁਮਾਰ ਬਿਹਾਰ ਦਾ ਰਹਿਣ ਵਾਲਾ ਸੀ। ਪੁਲਿਸ ਨੇ ਆਪਣੇ ਜਿੰਨੇ ਵੀ ਖਬਰੀ ਸਨ, ਉਹਨਾਂ ਸਾਰਿਆਂ ਨੂੰ ਐਕਟਿਵ ਕਰ ਦਿੱਤਾ ਕਿ ਜਦੋਂ ਵੀ ਮੋਨੂ ਕੁਮਾਰ ਚੰਡੀਗੜ੍ਹ ਦੇ ਵਿੱਚ ਦਿਖੇ ਤਾਂ ਉਹਨੂੰ ਉਸੇ ਟਾਈਮ ਹੀ ਅਰੈਸਟ ਕਰ ਲਿਆ ਜਾਵੇ। ਆਖਿਰਕਾਰ 6 ਮਹੀਨੇ ਬਾਅਦ ਮੋਨੂ ਕੁਮਾਰ ਚੰਡੀਗੜ੍ਹ ਦੇ ਵਿੱਚ ਆਇਆ ਤੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਪਹਿਲਾਂ ਤਾਂ ਮੋਨੂ ਆਪਣੇ ਆਪ ਨੂੰ ਬੇਗੁਨਾਹ ਦੱਸਦਾ ਰਿਹਾ, ਪਰ ਜਦੋਂ ਪੁਲਿਸ ਨੇ ਉਹਦੇ DNA ਦੀ ਰਿਪੋਰਟਾਂ ਉਹਦੇ ਸਾਹਮਣੇ ਰੱਖੀਆਂ ਤਾਂ ਫਿਰ ਆਖਿਰਕਾਰ ਉਹ ਟੁੱਟ ਗਿਆ। ਤਾਂ ਉਹ ਮੰਨ ਗਿਆ ਕਿ ਵਾਕਈ ਉਹਨੇ ਹੀ ਇਹਨਾਂ ਦੋਨਾਂ ਕੁੜੀਆਂ ਦੇ ਨਾਲ ਪਹਿਲਾਂ ਤਾਂ ਦਰਿੰਦਗੀ ਕੀਤੀ ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਜਾਨ ਲੈ ਲਈ। ਇਹ ਹੁਣ ਦੱਸਦਾ ਹੈ ਕਿ ਮਨਦੀਪ ਕੌਰ ਬਾਜ਼ਾਰ ਦੇ ਵਿੱਚ ਇਕੱਲੀ ਖੜ੍ਹੀ ਸੀ ਤੇ ਇਹਨੇ ਉਹਨੂੰ ਕੋਈ ਲਾਰਿਆਂ ਦੇ ਵਿੱਚ ਲਾ ਕੇ ਆਪਣੀ ਟੈਕਸੀ ਦੇ ਵਿੱਚ ਬਿਠਾਇਆ ਤੇ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਜਾ ਕੇ ਉਹਦੇ ਨਾਲ ਦਰਿੰਦਗੀ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਇਹ ਜ਼ਬਰਦਸਤੀ ਕਰ ਰਿਹਾ ਸੀ ਤਾਂ ਮਨਦੀਪ ਕੌਰ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਫਿਰ ਇਹਨੇ ਗੁੱਸੇ ਦੇ ਵਿੱਚ ਆ ਕੇ ਉੱਥੋਂ ਇੱਟ ਫੜੀ ਤੇ ਇੱਟ ਦੇ ਨਾਲ ਉਹਦੇ ਸਿਰ ਦੇ ਉੱਤੇ ਵਾਰ ਕੀਤਾ। ਫਿਰ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਇਹਨੇ ਉਹਦੇ ਨਾਲ ਦਰਿੰਦਗੀ ਕੀਤੀ ਤੇ ਜਿਸ ਤੋਂ ਬਾਅਦ ਇਹਨੇ ਜਦੋਂ ਇਹਦਾ ਮਨ ਭਰ ਗਿਆ ਤਾਂ ਫਿਰ ਇਹਨੇ ਉਹਨੂੰ ਮਾਰ ਦਿੱਤਾ। ਹੁਣ ਪੁਲਿਸ ਵਾਲਿਆਂ ਨੇ ਨੇਹਾ ਦੇ ਕਤਲ ਦੇ ਬਾਰੇ ਇਹਨੂੰ ਪੁੱਛਿਆ ਤਾਂ ਇਹ ਦੱਸਦਾ ਹੈ ਕਿ ਅੱਜ ਤੋਂ 14 ਸਾਲ ਪਹਿਲਾਂ ਹਲਕੀ ਹਲਕੀ ਬਾਰਿਸ਼ ਹੋ ਰਹੀ ਸੀ ਤੇ ਨੇਹਾ ਆਪਣੀ ਸਕੂਟੀ ਲਾ ਕੇ ਝਾੜੀਆਂ ਦੇ ਵਿੱਚ ਲੁਕੀ ਹੋਈ ਸੀ, ਖੜ੍ਹੀ ਹੋਈ ਸੀ। ਇਹ ਮੋਨੂ ਕੁਮਾਰ ਪਿੱਛੋਂ ਦੀ ਜਾਂਦਾ ਹੈ ਤੇ ਇੱਟ ਦੇ ਨਾਲ ਹੀ ਉਹਦੇ ਸਿਰ ਦੇ ਉੱਤੇ ਵਾਰ ਕਰਦਾ ਹੈ ਤੇ ਉਹਨੂੰ ਜਦੋਂ ਬੇਹੋਸ਼ ਹੋ ਜਾਂਦੀ ਹੈ, ਤੜਫ ਰਹੀ ਹੁੰਦੀ ਹੈ, ਤੇ ਉਹਨੂੰ ਖਿੱਚ ਕੇ ਇਹ ਸੁੰਨਸਾਨ ਇਲਾਕੇ ਦੇ ਵਿੱਚ ਝਾੜੀਆਂ ਦੇ ਵਿੱਚ ਲੈ ਜਾਂਦਾ ਹੈ ਤੇ ਉਹਦੇ ਨਾਲ ਇਹ ਫਿਰ ਦਰਿੰਦਗੀ ਕਰਦਾ ਹੈ ਤੇ ਉਸ ਤੋਂ ਬਾਅਦ ਜਦੋਂ ਇਹਦਾ ਮਨ ਭਰ ਜਾਂਦਾ ਹੈ ਤਾਂ ਉਹਨੂੰ ਵੀ ਇਹ ਉਸੇ ਤਰ੍ਹਾਂ ਹੀ ਮਾਰ ਦਿੰਦਾ ਹੈ। ਤੇ ਇਹ ਹੁਣ ਦੱਸਦਾ ਹੈ ਕਿ ਸਿਰਫ ਇਹਨੇ ਇਹਨਾਂ ਦੋਨਾਂ ਕੁੜੀਆਂ ਦੇ ਨਾਲ ਹੀ ਇਹ ਸਭ ਨਹੀਂ ਕੀਤਾ ਸੀ, ਬਲਕਿ ਇਸ ਤੋਂ ਇਲਾਵਾ ਵੀ ਇਹਨੇ ਦੋ ਹੋਰ ਬੱਚੀਆਂ ਦੇ ਨਾਲ ਵੀ ਇਸੇ ਤਰ੍ਹਾਂ ਹੀ ਕੰਮ ਕੀਤਾ ਸੀ। ਪਹਿਲਾਂ ਇਹਨੂੰ ਬਿਹਾਰ ਦੇ ਵਿੱਚ ਜੇਲ੍ਹ ਵੀ ਹੋ ਚੁੱਕੀ ਸੀ।
ਜਿਸ ਤੋਂ ਬਾਅਦ ਇਹ ਉੱਥੋਂ ਛੁੱਟ ਕੇ ਵਾਪਸ ਇੱਥੇ ਚੰਡੀਗੜ੍ਹ ਦੇ ਵਿੱਚ ਆ ਕੇ ਕੰਮ ਕਰਨ ਲੱਗ ਪਿਆ ਸੀ। ਇਸ ਘਟਨਾ ਤੋਂ ਇਹ ਸਾਬਿਤ ਹੋ ਗਿਆ ਕਿ ਇਹ ਇੱਕ ਕੋਈ ਮਾਮੂਲੀ ਜਿਹਾ ਕਿਲਰ ਨਹੀਂ ਸੀ, ਬਲਕਿ ਇੱਕ ਸੀਰੀਅਲ ਕਿਲਰ ਸੀ। ਤੇ ਤੁਹਾਡੇ ਹਿਸਾਬ ਦੇ ਨਾਲ ਇਹੋ ਜਿਹੇ ਸੀਰੀਅਲ ਕਿਲਰਾਂ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।